ਇਸ ਮੰਦਭਾਗੀ ਖਬਰ ਨੇ ਇਲਾਕਾ ਨਿਵਾਸੀਆਂ ਦੇ ਵਿੱਚ ਸਹਿਮ ਦਾ ਮਾਹੌਲ ਬਣਾ ਦਿੱਤਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਅੱਗ ਦੀਆਂ ਲਪਟਾਂ ਤਾਂਡਵ ਕਰਦੀਆਂ ਨਜ਼ਰ ਆ ਰਹੀਆਂ ਨੇ। ਦੱਸ ਦਈਏ ਕਿ ਇੱਕ ਨਿੱਜੀ ਹੋਟਲ ਦੇ ਵਿੱਚ ਅੱਗ ਲੱਗ ਗਈ ਹੈ ਤੇ ਅੱਗ ਇੰਨੀ ਜ਼ਿਆਦਾ ਭਿਆਨਕ ਹੋ ਗਈ ਕਿ ਅੱਗ ਲਗਾਤਾਰ ਵੱਧਦੀ ਗਈ ਹੈ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹ ਸਭ ਤੋਂ ਪਹਿਲਾਂ ਹੇਠਾਂ ਦਫ਼ਤਰ ਦੇ ਵਿੱਚ ਅੱਗ ਲੱਗੀ ਸੀ, ਜਿਸ ਤੋਂ ਬਾਅਦ ਅੱਗ ਲਗਾਤਾਰ ਵੱਧਦੀ ਗਈ ਹੈ। ਉਸ ਤੋਂ ਬਾਅਦ ਮੌਜੂਦ ਲੋਕਾਂ ਦੇ ਵੱਲੋਂ ਫਾਇਰ ਬ੍ਰਿਗੇਡ ਦੇ ਵਿਭਾਗ ਨੂੰ ਸੂਚਿਤ ਕੀਤਾ ਗਿਆ ਅਤੇ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗ ਤੇ ਕਾਬੂ ਪਾਇਆ ਜਾ ਸਕੇ। ਹਾਲਾਂਕਿ ਸਹੀ ਕਾਰਨ ਨਹੀਂ ਪਤਾ ਲੱਗ ਸਕਿਆ ਹੈ ਕਿ ਆਖਿਰ ਅੱਗ ਕਿਉਂ ਲੱਗੀ ਹੈ, ਲੇਕਿਨ ਜਾਣਕਾਰੀ ਜੋ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਏਸੀ ਫਟਣ ਕਾਰਨ ਇਹ ਅੱਗ ਲੱਗ ਗਈ ਹੈ, ਜਿਸ ਕਾਰਨ ਅੱਗ ਬਹੁਤ ਜ਼ਿਆਦਾ ਭਿਆਨਕ ਹੋ ਗਈ ਅਤੇ ਅੱਗ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਨੂੰ ਲਗਾਤਾਰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੀ ਟੀਮ ਦੇ ਵੱਲੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗ ਤੇ ਕਾਬੂ ਪਾਇਆ ਜਾ ਸਕੇ। ਤਸਵੀਰਾਂ ਜਿਹੜੀਆਂ ਨੇ ਜਲੰਧਰ ਦੇ ਬੱਸ ਸਟੈਂਡ ਨੇੜੇ ਇੱਕ ਨਿੱਜੀ ਹੋਟਲ ਦੀ ਦੱਸੀ ਜਾ ਰਹੀ ਹੈ, ਜਿੱਥੇ ਏਸੀ ਫਟਣ ਕਾਰਨ ਭਿਆਨਕ ਅੱਗ ਲੱਗ ਗਈ ਹੈ। ਲੇਕਿਨ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰ, ਸਾਨੂੰ ਫੋਨ ਆਇਆ ਦਸ ਪੱਚੀ ਤੇ ਕੀ ਹੋਟਲ ਸੰਗਮ ਦੇ ਥੱਲੇ ਦਫ਼ਤਰ ਹੈਗੇ, ਉਹਨਾਂ ਦੇ ਵਿੱਚ ਅੱਗ ਲੱਗੀ। ਅਸੀਂ ਤੁਰੰਤ ਦੋ ਗੱਡੀਆਂ ਕੱਢ ਕੇ ਅੱਗ ਵਾਲੀ ਜਗ੍ਹਾ ਤੇ ਆ ਕੇ ਅੱਗ ਤੇ ਪਾਣੀ ਚਲਾ ਕੇ ਅੱਗ ਤੇ ਕਾਬੂ ਪਾ ਲਿਆ।
ਕੋਈ ਅਹ, ਨੁਕਸਾਨ ਕਿੰਨਾ ਕੁ ਹੋਇਆ ਪਤਾ ਲੱਗਾ?
ਨੁਕਸਾਨ ਉਹਨਾਂ ਦਾ ਕਾਫੀ ਹੋ ਗਿਆ ਹੈ।
ਅੱਗ ਲੱਗਣ ਦਾ ਕਾਰਨ ਪਤਾ ਲੱਗਾ ਕੀ ਹੋਇਆ?
ਇਹ ਤਾਂ ਮਾਲਕ ਹੀ ਦੱਸ ਸਕਦੇ ਅੱਗ ਲੱਗਣ ਦਾ ਕਾਰਨ ਵੀ ਕੀ ਹੋਇਆ।
ਨੁਕਸਾਨ ਕਿੰਨਾ ਕੁ ਹੋ ਗਿਆ?
ਹਾਂਜੀ, ਨੁਕਸਾਨ ਮਾਲਕ ਹੀ ਦੱਸ ਸਕਦੇ ਜੀ ਕਿੰਨਾ ਕੁ ਨੁਕਸਾਨ।
ਕਿੰਨਾ ਕੁ ਸਮਾਂ ਲੱਗਾ?
ਸਾਨੂੰ ਅੱਧਾ ਪੌਣਾ ਘੰਟਾ ਲੱਗ ਹੀ ਗਿਆ ਜੀ ਅੱਗ ਤੇ ਕਾਬੂ ਪਾਉਣ।
ਕਿੰਨੀ ਗੱਡੀਆਂ ਲੱਗ ਚੁੱਕੀਆਂ?
ਸਾਡੀਆਂ ਦੋ ਗੱਡੀਆਂ ਲੱਗ ਚੁੱਕੀਆਂ ਜੀ।
ਕੋਈ ਜਾਨੀ ਨੁਕਸਾਨ ਨਹੀਂ ਹੋਇਆ?
ਨਹੀਂ, ਜਾਨੀ ਨਹੀਂ, ਮਾਲੀ ਨੁਕਸਾਨ ਉਹਨਾਂ ਦਾ।
ਹੋਟਲ ਦੇ ਵਿੱਚ ਉਸ ਸਮੇਂ ਕੋਈ ਸੀਗਾ?
ਤੁਸੀਂ ਅੰਦਰ ਗਏ ਸੀਗੇ, ਕੀ ਦੇਖਦੇ ਅੰਦਰ, ਦੇਖਿਆ ਕੁਛ?
ਅੰਦਰ ਏਸੀ ਸੀਗੇ, ਏਸੀ ਨੂੰ ਅੱਗ ਲੱਗੀ ਹੋਈ ਸੀਗੀ।
ਏਸੀ ਬਲਾਸਟ ਹੋਇਆ?
ਹਾਂਜੀ ਹਾਂਜੀ।
ਤੇ ਯਾਨੀ ਕਿ ਸ਼ਾਰਟ ਸਰਕਟ ਦਾ ਮਾਮਲਾ?
ਸ਼ੋਰਟ ਸਰਕਟ।
ਹੋਟਲ ਵਿੱਚ ਕੋਈ ਸੀਗਾ ਤਾਂ ਨਹੀਂ ਉਸ ਟਾਈਮ ਜਦੋਂ ਅੱਗ ਲੱਗੀ?
ਨਹੀਂ ਨਹੀਂ, ਇੱਕ ਵਰਕਰ ਸੀਗਾ ਉਹਨਾਂ ਦਾ, ਉਹਨਾਂ ਨੇ ਸਾਨੂੰ ਦੱਸਿਆ ਵੀ ਵੀ ਆਣ ਕੇ ਉਹਨੇ ਸ਼ਟਰ ਖੋਲ੍ਹਿਆ ਤੇ ਉਹਨੇ ਦੱਸਿਆ ਵੀ ਅੱਗ ਲੱਗੀ ਹੈ। ਅਸੀਂ ਤੁਰੰਤ ਦੋ ਗੱਡੀਆਂ ਲੈ ਕੇ ਅੱਗ ਤੇ ਕਾਬੂ ਪਾ ਲਿਆ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਨਰੇਸ਼ ਕੁਮਾਰ ਹੈ।